ਰੋਜ਼ਗਾਰ ਦੇਣੇ ਹੈ, ਹੈਲਥ ਦੇਖਣੀ ਹੈ ਲੋਕਾਂ ਦੀ। ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, ਹੈਲਥ ਡਾਟਾ ਆ ਰਿਹਾ ਸਾਡੇ ਕੋਲੇ। ਸਵਾ ਕਰੋੜ ਦੇ ਨੇੜੇ ਤੇੜੇ ਬੰਦਾ ਉਹਨਾਂ ਹਸਪਤਾਲਾਂ 'ਚ ਇਲਾਜ ਕਰਾ ਲਿਆ। ਉਹਦੇ ਨਾਲ ਸਾਨੂੰ ਇੱਕ ਫਾਇਦਾ ਹੋਇਆ ਕਿ ਸਾਡੇ ਕੋਲੇ ਹੈਲਥ ਡਾਟਾ ਆ ਗਿਆ ਕਿ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ। ਸੜਕ ਸੁਰੱਖਿਆ ਫੋਰਸ, ਪੰਜਾਬ ਪਹਿਲਾ ਸੂਬਾ ਹੈ ਦੇਸ਼ ਦਾ ਜਿਹਦੇ ਕੋਲੇ ਸੜਕਾਂ ਵਾਸਤੇ ਅਲੱਗ ਪੁਲਿਸ ਹੈ, ਐਸਐਸਐਫ। ਸ਼ਾਨਦਾਰ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ, ਮਹਿੰਗੀਆਂ ਤੋਂ ਮਹਿੰਗੀਆਂ। ਗੱਡੀ ਦੇ ਵਿੱਚ ਗੈਸ ਕਟਰ, ਆਰੀ ਦਾ ਬਲੇਡ, ਫਸਟ ਏਡ ਦਾ ਸਮਾਨ, ਟੋਚਨ ਖਿੱਚਣੀ ਪੈ ਜੇ ਗੱਡੀ ਕੋਈ, ਸੜਕਾਂ ਤੇ ਫਿਰਦੀਆਂ, ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਫਿਰਦੀ ਹੈ। ਤੁਸੀਂ ਗੱਲ ਕੀਤੀ ਨਹਿਰੀ ਪਾਣੀ ਦੀ, ਆਹ ਪਿੰਡਾਂ ਦੇ ਪਿੰਡਾਂ 'ਚ ਜਿਹੜਾ ਪਾਈਪਾਂ ਪੈ ਰਹੀਆਂ ਨੇ, ਲੋਕਾਂ ਨੂੰ ਨਹਿਰਾਂ ਦਾ ਪਾਣੀ ਮਿਲ ਰਿਹਾ। ਬਿਜਲੀ ਬੰਦ ਹੋਊ ਇਹਦੇ ਨਾਲ, ਟਿਊਬਵੈੱਲ ਖੜੂਗਾ, ਬਿਜਲੀ ਬੰਦ ਹੋਊ, ਬਿਜਲੀ ਦੀ ਖਪਤ ਘਟੂਗੀ, ਤੇ ਬਿਜਲੀ ਖਪਤ ਘਟੂਗੀ ਤਾਂ ਇੰਡਸਟਰੀ 'ਚ ਬਿਜਲੀ ਆਊਗੀ, ਇੰਡਸਟਰੀ 'ਚ ਸਸਤੀ ਬਿਜਲੀ ਦੇਵਾਂਗੇ। ਤੇ ਇੱਧਰ ਖੇਤਾਂ ਦੇ ਵਿੱਚ ਨਹਿਰਾਂ ਦਾ ਪਾਣੀ ਆਊਗਾ, ਉਹ 'ਚ ਮਿਨਰਲਸ ਨੇ, ਫਸਲ ਬੰਪਰ ਹੋਊਗੀ। ਫੂਡ ਪ੍ਰੋਸੈਸਿੰਗ ਨਾਲ ਰਿਲੇਟਡ ਬਹੁਤ ਸਾਰੇ ਪਲਾਂਟ ਆ ਰਹੇ ਨੇ, ਹੁਸ਼ਿਆਰਪੁਰ 'ਚ ਵੀ ਆ ਰਹੇ ਨੇ। ਪਠਾਨਕੋਟ ਤੋਂ ਮਿੱਠੀ ਲੀਚੀ ਪੂਰੀ ਦੁਨੀਆ 'ਚ ਕਿਤੇ ਹੈ ਨਹੀਂ, ਲੀਚੀ ਦੀ ਪ੍ਰੋਸੈਸਿੰਗ ਦਾ ਪਲਾਂਟ ਇੱਥੇ ਲਾਵਾਂਗੇ ਅਸੀਂ। ਤੁਹਾਡੇ ਅੰਬ ਹੁਸ਼ਿਆਰਪੁਰ ਦੇ। ਅਸੀਂ ਮਿਡ ਡੇ ਮੀਲ ਦੇ ਵਿੱਚ ਕਿੰਨੂ ਕਰਤੇ ਕੇਲੇ ਦੀ ਜਗ੍ਹਾ ਤੇ, ਹਜ਼ਾਰਾਂ ਟਨ ਕਿੰਨੂ ਚਾਹੀਦਾ ਹੋਊਗਾ ਸਾਨੂੰ। ਜਦੋਂ ਅਮਰੂਦ ਦਾ ਸੀਜ਼ਨ ਆ ਗਿਆ, ਅਮਰੂਦ ਕਰਾਂਗੇ ਮਿਡ ਡੇ ਮੀਲ 'ਚ। ਜਦੋਂ ਅੰਬਾਂ ਦਾ ਸੀਜ਼ਨ ਆ ਗਿਆ, ਅੰਬ ਕਰਾਂਗੇ। ਬੇਰਾਂ ਦਾ ਸੀਜ਼ਨ ਆ ਗਿਆ, ਬੇਰ ਪੰਜਾਬ 'ਚ ਪੈਦਾ ਹੋਣ ਵਾਲੇ ਫਰੂਟ ਅਸੀਂ ਕਰੀਏ, ਹਾਰਟੀਕਲਚਰ ਨੂੰ ਵਧਾਵਾ ਮਿਲੂਗਾ। ਸਾਡੇ ਆਪਣੇ ਫਰੂਟ ਨੇ ਆਉਣ ਵਾਲੇ, ਜ਼ਿਆਦਾ ਅਵੇਲੇਬਲ ਵੀ ਨੇ, ਜਲਦੀ ਅਵੇਲੇਬਲ ਨੇ, ਉੱਥੋਂ ਪੈਕ ਹੋ ਕੇ ਆਉਂਦੇ ਆ, ਫਰੋਜ਼ਨ ਹੁੰਦੇ ਆ, ਉਹ 'ਚ ਨਹੀਂ ਓਨੇ ਵਿਟਾਮਿਨਸ ਰਹਿੰਦੇ ਜਿੰਨੇ ਫਰੈਸ਼ ਮਾਲ ਦੇ ਵਿੱਚ ਨੇ। ਸੋ ਇਹ ਸਾਡਾ ਵਿਜ਼ਨ ਹੈ, ਤੁਹਾਡੇ ਸਾਹਮਣੇ ਖੁੱਲੀ ਕਿਤਾਬ ਵਾਂਗੂ ਪਏ ਆ।